ਆਪਾਂ ਬਚੇ ਹੋਏ ਆਟੇ ਨੂੰ ਲੈ ਲਿਆ ਤੇ ਹੁਣ ਉਹਦੇ ਪੇੜਾ ਕਰ ਰਹੇ ਹਾਂਗੇ। ਹੁਣ ਆਪਾਂ ਨਾ ਪੇੜੇ ਨੂੰ ਭੰਨ ਕੇ ਰੋਟੀ ਵੇਲਾਂਗੇ। ਰੋਟੀ ਵੇਲ ਰਹੇ ਆਪਾਂ, ਦੇਖੀ ਚੱਲੋ ਭੈਣੋ, ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੋ ਜੂਗੀ। ਬਚੇ ਹੋਏ ਆਟੇ ਦੀ। ਆਪਣਾ ਆਟਾ ਬਚ ਜਾਂਦਾ ਨਾ, ਬਚਦਾ ਹੀ ਰਹਿੰਦਾ। ਆਪਾਂ ਕਿਹੜਾ ਪੂਰਾ ਆਟਾ ਗੁੰਨਦੇ ਹਾਂ ਕਦੇ, ਠੀਕ ਹੈ, ਕਦੇ ਪੂਰਾ ਗੁੰਨਿਆ ਹੋਵੇ। ਆਪਾਂ ਇਹਨੂੰ ਮੱਠੀਆਂ ਦੀ ਤਰ੍ਹਾਂ, ਜਿਵੇਂ ਮੱਠੀਆਂ ਕੱਟਦੇ ਹੁੰਦੇ ਨਾ ਆਪਾਂ, ਉਸ ਤਰ੍ਹਾਂ ਮੱਠੀ ਬਸ ਥੋੜ੍ਹੀ ਜਿਹੀ ਮੋਟੀ ਕੱਟਦੇ, ਇਹ ਥੋੜ੍ਹੀ ਜਿਹੀ ਪਤਲੀ ਕੱਟੋ। ਕੱਟ ਕੇ ਰੱਖ ਲਓ ਉਹਨੂੰ ਸਾਈਡ 'ਤੇ। ਤੁਸੀਂ ਤਾਂ ਦੇਖਦੇ ਹੀ ਰਹਿ ਜਾਓਗੇ, ਇੰਨੀ ਟੇਸਟੀ। ਜਵਾਕ ਨਾ ਅੱਗ ਸਵਾ ਜਿਹੜਾ ਬਾਹਰਲਾ ਖਾਂਦੇ ਨੇ, ਉਹ ਭੁੱਲ ਜਾਣਗੇ ਖਾਇਆ ਹੈ। ਜਦੋਂ ਇਹ ਮੂੰਹ ਨੂੰ ਲੱਗ ਗਿਆ ਨਾ, ਬਸ ਡੇਲੀ ਕਿਹਾ ਕਰਨਗੇ, "ਮੰਮੀ, ਆਟਾ ਬਚਾ ਲਈ ਤੇ ਅੱਜ ਫੇਰ ਉਹੀ ਤਿਆਰ ਕਰ ਲਈ ਤੇ ਉਹੀ ਰੈਸਪੀ ਬਣਾ ਲਈ।" ਆਪਾਂ ਛੇਤੀ ਛੇਤੀ ਕਰਦੇ ਹਾਂ, ਛੇਤੀ ਛੇਤੀ ਆਪਾਂ ਕੱਟ ਕੱਟ ਕੇ ਰੱਖ ਦਈਏ ਤੇ ਫਿਰ ਮੈਂ ਤੁਹਾਨੂੰ ਅੱਗੇ ਵਾਲਾ ਦੱਸੂੰਗੀ। ਪ੍ਰੋਸੈਸ ਚੱਲੀ ਜਾਂਦਾ, ਜਾਰੀ ਹੈ। ਪਾਣੀ ਤੇ ਆਪਾਂ ਸਾਰਾ ਕੁਛ ਤਿਆਰ ਕਰ ਲਿਆ, ਪਾਣੀ ਧਰ ਲਿਆ ਆਪਾਂ ਨੇ ਗਰਮ। ਇਹਦੇ 'ਚ ਥੋੜ੍ਹਾ ਜਿਹਾ ਤੇਲ ਪਾਵਾਂਗੇ ਵੀ ਆਪਸ ਵਿੱਚ ਨਾ ਜੁੜ ਜੇ ਆਟਾ। ਹਾਂ, ਤੇ ਹੁਣ ਆਪਾਂ ਇਹਦੇ 'ਚ ਤੇਲ ਪਾ ਲਿਆ। ਤੇਲ ਪਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਗਰਮ ਹੋ ਗਿਆ, ਦੇਖੋ ਹੁਣ ਆਪਾਂ ਇਹਦੇ ਵਿੱਚ ਇੱਕ ਸਿੱਟ ਕੇ ਦੇਖਦੇ ਹਾਂ, ਨਹੀਂ ਹੋਇਆ। ਚਲੋ ਥੋੜ੍ਹਾ ਜਿਹਾ ਵੇਟ ਕਰਦੇ ਹਾਂ। ਚੱਕ ਤਾ ਕੰਮ ਹੋ ਗਿਆ। ਚੱਕ ਦੋ, ਚੱਕ ਦੋ, ਚੱਕ ਦੋ, ਚੱਕ ਦੋ, ਚੱਕ ਦੋ, ਤਾਲੋ, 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 ਤਾਲੋ ਮੱਠੀਆਂ ਦੀ ਤਰ੍ਹਾਂ, ਕਿਉਂਕਿ ਇਹਦੇ 'ਚ ਕੱਚਾਪਣ ਜਿਹੜਾ ਆਟੇ ਦਾ ਸਾਰਾ ਨਿਕਲ ਜੇ, ਅੰਦਰ ਤੱਕ ਸਮਾਰ ਕੇ ਨਾ ਫਰਾਈ ਹੋ ਜੇ ਚੰਗੀ ਤਰ੍ਹਾਂ। ਬੱਚੇ ਦਾ ਇਹ ਜੇ ਆਪਾਂ ਕੱਚਾ ਖਾਵਾਂਗੇ ਤਾਂ ਆਪਾਂ ਨੂੰ ਪਤਾ ਹੀ ਨੁਕਸਾਨ ਆ ਨਾ। ਉਹ ਮੋਮੋਜ਼ ਨਾਲ ਤਾਂ ਵਧੀਆ ਕੀ ਉਹ ਅੱਗ ਸਵਾ ਜਿਹਾ। ਇਹ ਆਪਾਂ ਆਪਦੇ ਹੱਥ ਨਾਲ ਤਿਆਰ ਕਰਦੇ ਹਾਂ ਤੇ ਇਹ 'ਚ ਕੱਚਾਪਣ ਨਹੀਂ ਰਹੂਗਾ। ਇਹਨੂੰ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਉਹ ਕਰ ਲਓ, ਪੂਰਾ ਚੰਗੀ ਤਰ੍ਹਾਂ ਕਰ ਲਿਆ। ਤਿਆਰ ਆ ਹੁਣ ਆਪਣਾ, ਥੋੜ੍ਹੇ ਜਿਹੇ ਰਹਿ ਗਏ, ਫਿਰ ਕੱਢ ਲਾਂਗੇ। ਹੁਣ ਆਪਾਂ ਭੁੰਨਦੇ ਹਾਂ ਪਿਆਜ਼। ਪਹਿਲਾਂ ਪਾਵਾਂਗੇ ਇਕੱਲੇ ਪਿਆਜ਼। ਤੇਲ ਪਾਓ, ਫਰਾਈ ਪੈਨ ਧਰੋ। ਚੱਲ ਉਹਨਾਂ ਨੂੰ ਤਾਂ ਫਿਰ ਕੱਢਦੇ ਹਾਂ, ਪਹਿਲਾਂ ਆਪਾਂ ਇਹਨਾਂ ਨੂੰ ਦੇਖਦੇ ਹਾਂ। ਬਹੁਤ ਵਧੀਆ ਚੀਜ਼ ਬਣਦੀ ਹੈਗੀ ਭੈਣੋ, ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖਿਓ ਪਲੀਜ਼, ਮੇਰੇ ਕਹੇ ਤੋਂ ਨਾ ਇੱਕ ਵਾਰ ਇਹ ਟਰਾਈ ਕਰਕੇ ਦੇਖਿਓ। ਚਲੋ, ਤੇਲ ਪਾ ਲਿਆ ਆਪਾਂ ਨੇ ਹੁਣ। ਰੈਡੀ ਕਰੋ ਵੀ ਸਮਾਨ ਦੂਜਾ, ਪਿਆਜ਼ ਪੂਜ ਪਾਓ ਹੁਣ ਇਹਦੇ 'ਚ। ਸਮਾਨ ਧਰ ਲਿਆ ਆਪਾਂ ਸਾਰਾ ਕੁਛ। ਥੋੜ੍ਹਾ ਜਿਹਾ ਜੀਰਾ ਪਾ ਲੈਂਦੇ ਹਾਂ। ਜੀਰਾ ਜੂਰਾ ਪਾ ਕੇ ਪਿਆਜ਼ ਚੰਗੀ ਤਰ੍ਹਾਂ ਆਪਾਂ ਭੁੰਨ ਲਿਆ। ਪਿਆਜ਼ 'ਚ ਟਮਾਟਰ ਸੁੱਟ ਦੋ ਹੁਣ ਥੋੜ੍ਹੇ ਜਿਹੇ ਟਾਈਮ 'ਚ ਭੁੰਨ ਕੇ ਇਹਨਾਂ ਨੂੰ।